ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੈਹਿੜੂ ਵਿਖੇ ਸੰਤ ਬਾਬਾ ਚੰਨਣ ਸਿੰਘ ਜੀ ਦੀ ਜੋ ਸਾਲਾਨਾ ਅਠੱਤੀਵੀਂ ਬਰਸੀ ਮਨਾਈ ਗਈ ਆ, ਉਸ ਬਰਸੀ ਮੌਕੇ ਵੱਖ-ਵੱਖ ਸੰਤਾਂ ਵੱਲੋਂ ਕੀਰਤਨ ਕੀਤਾ ਗਿਆ, ਰਾਗੀ ਢਾਡੀਆਂ ਵੱਲੋਂ ਗੁਰੂ ਜਸ ਸਰਵਣ ਕਰਵਾਇਆ ਗਿਆ ਔਰ ਉਸ ਟਾਈਮ ਇੱਕ ਪੁਸਤਕ ਵੀ ਰਿਲੀਜ਼ ਕੀਤੀ ਗਈ ਜੋ ਸੰਗਤਾਂ ਨੂੰ ਸਮਰਪਿਤ ਕੀਤੀ। ਆਓ ਦੇਖੋ ਪੂਰੀ ਰਿਪੋਰਟ ਬਾਬਾ ਚੰਨਣ ਸਿੰਘ ਜੀ ਦੀ ਬਰਸੀ ਦੀ।
ਜੱਗ ਸੁਣੇ ਨਾ ਸੁਣੇ, ਧਿਆਨ ਰੱਖਿਓ, ਜੱਗ ਸੁਣੇ ਨਾ ਸੁਣੇ, ਸਤਿਗੁਰ ਜ਼ਰੂਰ ਸੁਣਦਾ ਹੈ। ਭਾਈ ਹਰੀਆ ਬੈਠਾ ਘਰੇ ਵਾਜਾਂ ਮਾਰਦਾ। ਸ਼੍ਰੀ ਖਡੂਰ ਸਾਹਿਬ ਦੀ ਧਰਤੀ ਤੇ ਰਾਤ ਹੋ ਚੁੱਕੀ ਹੈ, ਦੀਵਾਨ ਸਜ ਚੁੱਕੇ ਨੇ, ਸਮਾਪਤ ਹੋ ਚੁੱਕੇ ਨੇ, ਗੁਰੂ ਸਾਹਿਬ ਵਿਸ਼ਰਾਮ ਵਾਲੇ ਆਸਣ ਤੇ ਬੈਠੇ ਨੇ। ਤੇ ਰਾਤ ਦੇ ਵੇਲੇ ਇੱਕ ਗੁਰੂ ਪਿਆਰਾ ਆਇਆ, ਗੁਰਮੁਖ ਪਿਆਰਾ ਆਇਆ, ਉਹਦੇ ਸਿਰ ਤੇ ਰਾਸ਼ਨ ਚੱਕਿਆ ਹੋਇਆ। ਕਿੱਥੇ ਪਹੁੰਚਿਆ? ਖਡੂਰ ਸਾਹਿਬ ਦੀ ਧਰਤੀ। ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਆ ਕੇ ਉਹਨੇ ਰਾਸ਼ਨ ਰੱਖਿਆ, ਨਤਮਸਤਕ ਹੋਇਆ, ਲੰਮੇ ਪੈ ਕੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਵੱਲ ਵੇਖਦਾ। ਸਤਿਗੁਰੂ ਨੂੰ ਵੇਖਦੇ ਨੇ, ਵੇਖ ਕੇ ਕਹਿੰਦੇ, ਪਿਆਰਿਆ ਕਿਵੇਂ? ਮਹਾਰਾਜ, ਗੁਰੂ ਗਰੀਬ ਨਿਵਾਜ਼ ਗੁਰੂ ਨਾਨਕ ਦੇ ਲੰਗਰ ਲਈ ਰਾਸ਼ਨ ਲੈ ਕੇ ਆਇਆ। ਜਦੋਂ ਇੰਨੀ ਗੱਲ ਕਹੀ ਨਾ, ਤੇ ਸਤਿਗੁਰ ਵੇਖਦੇ ਨੇ, ਵੇਖ ਕੇ ਕਹਿੰਦੇ, ਤੇਰੀ ਸੇਵਾ ਹੁਣੇ ਕਬੂਲ ਕਰੀਏ ਕਿ ਦਸ ਦਿਨ ਠਹਿਰ ਕੇ? ਹੁਣ ਤੁਸੀਂ ਸਾਰੇ ਬੈਠੇ ਹੋ, ਤੇ ਜੇ ਤੁਹਾਨੂੰ ਸਤਿਗੁਰ ਕਹਿ ਦੇਣ ਕਿ ਹੁਣੇ ਤੁਹਾਡਾ ਬਹਿਣਾ ਸਫਲ ਕਰੀਏ ਕਿ ਮਹੀਨੇ ਬਾਅਦ, ਕੀ ਕਹੋਗੇ? ਹੈਂ ਜੀ, ਹੁਣੇ ਕਰੋ ਮਹਾਰਾਜ, ਹੁਣੇ ਹੀ ਮਿਹਰ ਮਿਹਰ ਕਰ ਦਿਓ, ਹੁਣੇ ਹੀ ਹਾਜ਼ਰੀਆਂ ਲੇਖੇ ਲਾ ਲਓ ਮਹਾਰਾਜ, ਸਾਡੇ ਤੇ ਕਿਰਪਾ ਕਰ ਦਿਓ। ਜਦੋਂ ਉਹਨੇ ਬੇਨਤੀ ਕੀਤੀ, ਮਹਾਰਾਜ ਹੁਣੇ ਲੇਖੇ ਲਾ ਲਓ, ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਆਪਣੇ ਗੁਰਮੁਖਾਂ ਨੂੰ ਬੁਲਾਇਆ, ਇੱਧਰ ਆਓ, ਇਹ ਰਾਸ਼ਨ ਲਓ ਤੇ ਭਾਈ ਹਰੀਏ ਦੇ ਘਰੇ ਛੱਡ ਕੇ ਆਓ, ਇਹ ਗੁਰੂ ਨਾਨਕ ਦੇ ਲੇਖੇ ਲਾਉਣਾ ਹੈ।
ਪਿਆਰੀ ਸੰਗਤ, ਵੇਖੋ ਦ੍ਰਿਸ਼ ਕੀ ਹੈ। ਮੈਂ ਉਦਾਹਰਣ ਦੇ ਰਿਹਾ, ਪ੍ਰਤਪਾਲੇ ਨਿਤ ਸਾਰ ਸੰਭਾਲੇ ਕਿ ਕਿਉਂ ਜੀ ਤੁਸੀਂ ਐਵੇਂ ਕਰੀ ਜਾਂਦੇ ਹੋ, ਕਿਹਨੇ ਸੁਣਨੀਆਂ ਆਪਣੀਆਂ। ਰਾਤ ਅੱਧੀ ਲਗਭਗ ਹੋ ਚੁੱਕੀ ਹੈ ਤੇ ਰਾਸ਼ਨ ਲੈ ਕੇ ਗੁਰੂ ਦੇ ਪਿਆਰੇ ਜਦੋਂ ਭਾਈ ਹਰੀਏ ਦੀ ਝੌਂਪੜੀ ਜਾਏ ਨਾ ਜੀ, ਮੈਂ ਫੇਰ ਕਹਾਂ ਕਬੀਰ ਭਲੀ ਸੁਹਾਵੀ ਛਾਪਰੀ ਜਾਮੈ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ।
ਸਭ ਤੋਂ ਪਹਿਲਾਂ ਅੱਜ ਅਸੀਂ ਨਗਰ ਦੈਹਿੜੂ ਦੇ ਵਿੱਚ ਆਏ ਹਾਂ ਬਾਬਾ ਜੀ ਚੰਨਣ ਸਿੰਘ ਦੀ ਬਰਸੀ ਤੇ। ਬੜੀ ਖੁਸ਼ੀ ਦੇ ਮੌਕੇ ਤੇ ਅਸੀਂ ਪਹੁੰਚੇ ਹਾਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਬਰਸੀ ਤੇ ਪਹੁੰਚੇ ਨੇ। ਸਭ ਉਸ ਦੇ ਨਾਲ ਤੁਹਾਡਾ ਵੀ ਧੰਨਵਾਦ ਜਿਹੜੇ ਇਸ ਚੈਨਲ ਦੇ ਆਪਣੇ ਆਏ ਹੋ। ਤੇ ਮੈਂ ਸੰਗਤਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਬਾਬਾ ਚੰਨਣ ਸਿੰਘ ਜੀ ਸਾਦੇ ਕਿਰਤੀ ਜੀਵਨ ਜੀ ਜੀ ਕੇ ਇੱਕ ਬਹੁਤ ਵੱਡੇ ਮਹਾਂਪੁਰਖ ਹੋਏ ਨੇ, ਬਾਬਾ ਜੀ ਦੀ ਬਾਣੀ ਦੇ ਭਗਤ ਹੋਏ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਇਹੀ ਚਾਹੀਦਾ ਵੀ ਬਾਣੀ ਦੇ ਲੜ ਲਾ ਕੇ ਨਿਤਨੇਮੀ ਹੋ ਕੇ ਬਾਬਾ ਚੰਨਣ ਸਿੰਘ ਜੀ ਦੇ ਸੁਨੇਹੇ ਦੇ ਮੁਤਾਬਕ ਜੋ ਦੇ ਕੇ ਗਏ ਨੇ ਆਪਾਂ ਨੂੰ, ਕਿਰਤ ਵੀ ਕਰੋ, ਨਾਮ ਜਪੋ, ਵੰਡ ਛਕੋ ਦੇ ਘੇਰੇ ਆਪਣੇ ਸੁਨੇਹਾ ਦੇ ਕੇ ਗਏ ਨੇ। ਆਪਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਵੀ ਸਾਰੇ ਕਿਰਤੀ ਹਾਂ, ਅੱਡ ਅੱਡ ਕੰਮ ਕਰ ਰਹੇ ਹਾਂ, ਆਪਾਂ ਨੂੰ ਵੀ ਆਪਣੇ ਇਹ ਨਿਤਨੇਮ ਕਰਕੇ ਬਾਬੇ ਨਾਲ ਜੁੜ ਕੇ ਭਗਤੀ ਕਰਕੇ ਆਪਣਾ ਜੀਵਨ ਸਫਲ ਬਣਾਈਏ।
ਭਗਤ ਚੰਨਣ ਸਿੰਘ ਜੀ ਇਸ ਪਿੰਡ ਦੇ ਵਿੱਚ, ਪਿੰਡ ਦੈਹਿੜੂ ਦੇ ਵਿੱਚ, ਕਿਉਂਕਿ ਮੈਂ ਦੈਹਿੜੂ ਦਾ ਵਸਿੰਦਾ, ਉੱਨੀ ਸੌ ਦਸ ਦੇ ਵਿੱਚ ਪੈਦਾ ਹੋਏ, ਜਿਹੜੀ ਕਿ ਇੱਕ ਖੁਦ ਪਰਮਾਤਮਾ ਰੂਪੀ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਆ ਕੇ ਜਨਮ ਲਿਆ। ਖੁਦ ਪਰਮਾਤਮਾ ਸੀ ਭਗਤ ਚੰਨਣ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਤਪੱਸਿਆ ਕੀਤੀ, ਬਹੁਤ ਵੱਡਾ ਤਪ ਕੀਤਾ। ਜਿਹੜੇ ਪਹਿਲਾਂ ਇੱਥੇ ਹਰਬੰਸਪੁਰੇ ਚਕੇਰੀ ਆ, ਉੱਥੇ ਜਾਂਦੇ ਸੀ। ਉਹ ਤੋਂ ਬਾਅਦ ਸਾਡੇ ਪਿੰਡ ਇੱਕ ਭੌਣਾ ਨੇ, ਉੱਥੇ ਭੌਣੀ ਜਾ ਕੇ ਉਹ ਦਿਨ ਰਾਤ ਉੱਥੇ ਭਜਨ ਸਿਮਰਨ ਕਰਦੇ ਰਹਿੰਦੇ ਸੀ। ਅਤੇ ਕਿਉਂਕਿ ਅਸੀਂ ਪਹਿਲਾਂ ਸੁਣਿਆ ਸੀਗਾ, ਛੋਟੇ ਹੁੰਦੇ ਸੀ ਉਦੋਂ ਸੁਣਿਆ ਸੀ ਕਿ ਬਾਬਾ ਜੀ ਨੇ ਜਿਹੜੇ ਉਹ ਕਿਸੇ ਵੀ ਹੋਰ ਕੰਮ ਦੇ ਵਿੱਚ ਮਨ ਲਾਉਣ ਦੀ ਬਜਾਏ ਉਹ ਹਰ ਵਕਤ ਪਰਮਾਤਮਾ ਦੀ ਭਗਤੀ ਦੇ ਵਿੱਚ ਲੱਗੇ ਰਹਿੰਦੇ ਸੀ, ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਸੀ। ਸੋ ਹੁਣ ਅੱਜ ਆ ਜਿਹੜੀ ਉਹਨਾਂ ਦੀ ਅਠੱਤੀਵੀਂ ਬਰਸੀ ਆ ਜਿਹੜੀ ਮਨਾਈ ਜਾ ਰਹੀ ਆ, ਉਹ ਉੱਨੀ ਸੌ ਸਤਾਸੀ ਦੇ ਵਿੱਚ ਅੱਜ ਦੇ ਦਿਨ ਅੱਠ ਜੁਲਾਈ ਵਾਲੇ ਦਿਨ ਉਹ ਜਿਹੜੇ ਹੈਗੇ ਆਪਣਾ ਪੰਜ ਭੂਤਕ ਸਰੀਰ ਛੱਡ ਕੇ ਪਰਮਾਤਮਾ ਦੇ ਵਿੱਚ ਖੁਦ ਜਾ ਕੇ ਵਿਲੀਨ ਹੋ ਗਏ ਸੀਗੇ। ਤੇ ਬੜਾ ਵੱਡਾ ਮੈਸੇਜ ਉਹਨਾਂ ਨੇ ਪਿੰਡ ਵਾਸੀਆਂ ਨੂੰ ਕੀ ਇਲਾਕਾ ਵਾਸੀਆਂ ਨੂੰ ਦਿੱਤਾ, ਤਾਂ ਕਿ ਦੇਖੋ ਕਿਰਤ ਕਰੋ, ਨਾਮ ਛਕੋ, ਵੰਡ ਛਕੋ ਦਾ ਹਰ ਵਕਤ ਉਹ ਬਾਣੀ ਦੇ ਨਾਲੇ ਰਿਲੇਟਡ ਸੀਗੇ, ਬਾਣੀ ਦੇ ਨਾਲੇ ਪਿਆਰ ਕਰਦੇ ਸੀਗੇ ਤੇ ਲੋਕਾਂ ਨੂੰ ਵੀ ਮੈਸੇਜ ਇਹੀ ਦਿੰਦੇ ਸੀ ਕਿ ਬਾਣੀ ਦੇ ਨਾਲ ਪਿਆਰ ਕਰੋ, ਪਰਮਾਤਮਾ ਦੇ ਨਾਲ ਪਿਆਰ ਕਰੋ ਤੇ ਖੁਦ ਪਰਮਾਤਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ ਹੋ TRC Ghudani ਤੇ ਲੋਕ ਪੱਖੀ ਮੀਡੀਆ। ਤੇ ਅੱਜ ਅਸੀਂ ਪਿੰਡ ਦੈਹਿੜੂ ਨਜ਼ਦੀਕ ਖੰਨਾ ਤੇ ਬੀਜਾ ਵੀ ਇੱਥੇ ਬਾਬਾ ਚੰਨਣ ਸਿੰਘ ਜੀ ਜੋ ਬਹੁਤ ਹੀ ਵੱਡਾ ਨਾਮ ਆ, ਕਿਉਂਕਿ ਇੱਥੇ ਗੁਰਬਾਣੀ ਦੇ ਨਾਲ ਬਹੁਤ ਜ਼ਿਆਦਾ ਸੰਗਤਾਂ ਨੂੰ ਗੁਰਬਾਣੀ ਨਾਲ ਜੁੜਿਆ, ਉਹਨਾਂ ਦਾ ਵੱਡਾ ਨਾਂ। ਅੱਜ ਇੱਥੇ ਗੁਰਦੁਆਰਾ ਸਾਹਿਬ ਅਠੱਤੀਵੀਂ ਬਰਸੀ ਮਨਾਈ ਗਈ ਆ। ਕਰਾਉਣੇ ਆ ਪ੍ਰਬੰਧਕਾਂ ਦੇ ਨਾਲ ਗੱਲ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮੈਸੇਜ ਅੱਜ ਜਿਹੜਾ ਗੁਰਦੁਆਰਾ ਸਾਹਿਬ ਬਹੁਤ ਵੱਡੀ ਪੱਧਰ ਤੇ ਵੱਡਾ ਪ੍ਰੋਗਰਾਮ ਸੀਗਾ, ਕਿਉਂਕਿ ਅਸੀਂ ਪਹਿਲੀ ਵਾਰ ਆਏ ਆ ਇੱਥੇ, ਕੀ ਮੈਸੇਜ ਆ ਸੰਗਤਾਂ ਦੇ ਨਾਲ ਤੁਹਾਡੇ ਕੋਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਭਗਤ ਚੰਨਣ ਸਿੰਘ ਜੀ ਇਸ ਦੈਹਿੜੂ ਦੇ ਤਰਖਾਣ ਘਰਾਣੇ ਵਿੱਚੋਂ ਉਹਨਾਂ ਨੇ ਜਨਮ ਲਿਆ ਅਤੇ ਪਿੰਡ ਵਿੱਚ ਹੀ ਰਹਿ ਕੇ ਉਹਨਾਂ ਨੇ ਸੇਵਾਵਾਂ ਕੀਤੀਆਂ। ਬਾਬਾ ਜੀਆਂ ਨੂੰ ਅੱਜ ਇੱਥੋਂ ਗਿਆਂ ਨੂੰ ਸੰਗਤਾਂ ਵੱਲੋਂ ਉਹ ਸਰੀਰ ਕਰਕੇ ਅਠੱਤੀ ਸਾਲ ਹੋ ਗਏ। ਸੰਗਤਾਂ ਹਰ ਇੱਕ ਸਾਲ ਉਹਨਾਂ ਦੀਆਂ ਜੋ ਮਿੱਠੀਆਂ ਅਤੇ ਨਿੱਘੀਆਂ ਯਾਦਾਂ ਨੇ, ਬਹੁਤ ਹੀ ਇਲਾਕੇ ਦੇ ਸਹਿਯੋਗ ਨਾਲ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਉਹਨਾਂ ਦੇ ਚਾਵਾਂ ਮਲਹਾਰਾਂ ਨਾਲ ਉਹਨਾਂ ਦੀ ਬਰਸੀ ਨੂੰ ਯਾਦ ਕਰਦੀਆਂ ਹਨ, ਉਹਨਾਂ ਦੀਆਂ ਮਿੱਠੀਆਂ ਯਾਦਾਂ ਮਨਾਉਂਦੀਆਂ ਹਨ। ਬਾਬਾ ਜੀਆਂ ਨੇ ਸਾਰੀ ਜ਼ਿੰਦਗੀ ਇਸ ਪਿੰਡ ਵਿੱਚ ਹੀ ਰਹਿ ਕੇ ਤਪੱਸਿਆ ਕੀਤੀ। ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਵਿੱਦਿਆ ਦਾ ਦਾਨ ਬਖਸ਼ਿਆ ਸਾਰੀਆਂ ਸੰਗਤਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਅਤੇ ਪਿੰਡ ਵਿੱਚ ਆਈਆਂ ਹੋਈਆਂ ਨੌਹਾਂ ਨੂੰ, ਉਹਨਾਂ ਦੇ ਘਰੀਂ ਜਾ ਕੇ ਅਨਪੜ੍ਹਾਂ ਨੂੰ, ਜੋ ਕਿ ਆਪ ਖੇਤੀ ਕਰਦੇ ਸੀ, ਉਹਨਾਂ ਦੇ ਮਗਰ ਫਿਰ ਕੇ ਉਹਨਾਂ ਦੇ ਨਾਲ ਹਲਾਂ ਦੇ ਨਾਲ ਰਹਿ ਕੇ ਉਹਨਾਂ ਨੂੰ ਵਿੱਦਿਆ ਦਾ ਦਾਨ ਦਿੱਤਾ। ਸਾਰਿਆਂ ਅਨਪੜ੍ਹਾਂ ਨੂੰ ਵੀ ਬਾਬਾ ਜੀਆਂ ਨੇ ਅਖੰਡ ਪਾਠੀ ਬਣਾਇਆ, ਕੀਰਤਨੀਏ ਬਣਾਇਆ। ਉਹਨਾਂ ਦੀ ਸਾਰੀ ਜ਼ਿੰਦਗੀ ਸੀ ਜੋ ਅੰਮ੍ਰਿਤ ਵੇਲੇ ਤੋਂ ਉੱਠ ਕੇ ਪਿੰਡੋਂ ਬਾਹਰ ਭੋਰਾ ਸੀ, ਉੱਥੇ ਚਲੇ ਜਾਂਦੇ ਸੀ ਅਤੇ ਗਿਆਰਾਂ ਵਜੇ ਤੱਕ ਉੱਥੇ ਤਪੱਸਿਆ ਕਰਦੇ ਸੀ। ਕੋਈ ਮੀਂਹ ਹਨੇਰੀ ਬਾਦਲ ਜਾਵੇ, ਉਹਨਾਂ ਨੇ ਇੱਕ ਦਿਨ ਵੀ ਆਪਣਾ ਨਾਗਾ ਨਹੀਂ ਪਾਇਆ ਅਤੇ ਸੰਸਾਰ ਵਿੱਚ ਬਹੁਤ ਹੀ ਪਵਿੱਤਰ ਆਤਮਾ ਸੀ, ਸਾਦਗੀ ਦੀ ਮੂਰਤ ਸੀ। ਗੁਰੂ ਘਰਾਂ ਤੇ ਲੱਖਾਂ ਰੁਪਈਏ ਖਰਚ ਕੇ ਉਹਨਾਂ ਨੇ ਆਪਣਾ ਘਰ ਉੱਕਣ ਹੀ ਟੁੱਟੀਆਂ ਹੋਈਆਂ ਛੰਨਾਂ, ਸਰਕੜੇ ਦੀਆਂ ਛੰਨਾਂ ਥੱਲੇ ਸਤੀਲੀਆਂ ਲਾ ਕੇ, ਸੱਕ ਵਸਾ ਵਸਾ ਕੇ ਆਪਣਾ ਜੀਵਨ ਨਿਰਵਾਹ ਕੀਤਾ ਅਤੇ ਸਾਰੀ ਉਮਰ ਵਿੱਦਿਆ ਦਾ ਦਾਨ ਬਖਸ਼ਿਆ, ਤਪੱਸਿਆ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਿਆ ਅਤੇ ਸੰਗਤਾਂ ਨੂੰ ਅੰਮ੍ਰਿਤ ਛਕਾਉਣ ਦੀਆਂ ਪ੍ਰੇਰਨਾ ਕਰਦੇ ਹੋਏ ਸਾਰੀ ਸੰਗਤ ਇਲਾਕੇ ਦੀ, ਪਿੰਡ ਦੀ ਉਹਨਾਂ ਦਾ ਦੇਣ ਨਹੀਂ ਦੇ ਸਕਦੀ। ਉਹਨਾਂ ਨੇ ਸਿੱਖੀ ਦੇ ਬੂਟੇ ਲਾਏ ਜੋ ਘਰਾਂ ਵਿੱਚ ਅੱਜ ਵੀ ਚੰਗੇ ਪ੍ਰਫੁੱਲਤ ਹੋ ਰਹੇ ਹਨ। ਉਹਨਾਂ ਦੀ ਯਾਦ, ਉਹਨਾਂ ਦੀਆਂ ਮਿੱਠੀਆਂ ਯਾਦਾਂ ਮਨਾਉਂਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਆਰੰਭ ਕਰਾਏ ਜਾਂਦੇ ਨੇ। ਹਰ ਇੱਕ ਸਾਲ ਠੀਕ ਇਹ ਮਹਾਨ ਸਮਾਗਮ ਛੇ ਸੱਤ ਜੁਲਾਈ ਨੂੰ ਮਨਾਇਆ ਜਾਂਦਾ ਹੈ। ਸੋ ਹਰ ਇੱਕ ਸਾਲ ਦੀਆਂ ਪੱਕੀਆਂ ਤਰੀਕਾਂ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗਾਂ ਤੋਂ ਉਪਰੰਤ ਦੀਵਾਨ ਸਜਾਏ ਜਾਂਦੇ ਹਨ। ਜਿਸ ਤਰ੍ਹਾਂ ਅੱਜ ਵੀ ਸੰਤ ਮਹਾਂਪੁਰਸ਼ ਸੰਤ ਬਾਬਾ ਹਰਪਾਲ ਸਿੰਘ ਜੀ ਚੱਕ ਸਰਾਏ ਵਾਲੇ, ਸੰਤ ਬਾਬਾ ਸਵਾਮੀ ਰਾਮ ਤੀਰਥ ਜੀ ਜਲਾਲ ਤੋਂ ਪਹੁੰਚ ਕੇ ਤੇ ਮਹਾਨ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਸੁਹਾਣਾ ਗੁਰਦੁਆਰਾ ਅਕਾਲ ਆਸ਼ਰਮ ਤੋਂ ਪਹੁੰਚ ਕੇ ਸੰਗਤਾਂ ਨੂੰ ਕਥਾ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਉਸ ਤੋਂ ਉਪਰੰਤ ਖੁੱਲ੍ਹੀਆਂ ਦੇਗਾਂ ਵਰਤਾਈਆਂ ਗਈਆਂ ਤੇ ਬੇਅੰਤ ਲੰਗਰ ਸਜਾਏ ਗਏ। ਸੰਗਤਾਂ ਨੇ ਬਹੁਤ ਹੀ ਦਿਲਾਂ ਤੋਂ ਸੇਵਾਵਾਂ ਕੀਤੀਆਂ। ਸੋ ਇਸ ਤਰ੍ਹਾਂ ਹੀ ਇਹ ਮਹਾਨ ਸਮਾਗਮ ਸਰਬੱਤ ਨਗਰ ਦੀ ਸੰਗਤ ਦੁਆਰਾ, ਬਾਬਾ ਜੀਆਂ ਦੇ ਪ੍ਰੇਮੀਆਂ ਦੁਆਰਾ ਮਨਾਇਆ ਜਾਂਦਾ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਤਿਗੁਰੂ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਕਿ ਚੜ੍ਹਦੀ ਕਲਾ ਵਿੱਚ ਇਹ ਸਮਾਗਮ ਮਨਾਏ ਜਾਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਪ੍ਰਧਾਨ ਸਾਹਿਬ ਉਹਨਾਂ ਨੇ ਦੱਸਤਾ ਵੀ ਬਾਬਾ ਜੀ ਦੀ ਕੀ ਸੋਚ ਸੀ ਸਿੱਖੀ ਪ੍ਰਤੀ, ਜੋ ਉਹਨਾਂ ਨੇ ਆਪਦਾ ਯੋਗਦਾਨ ਪ੍ਰਫੁੱਲਤ ਪਾਇਆ। ਅੱਜ ਇੱਥੇ ਜ਼ਰੂਰ ਅਸੀਂ ਕਹਿਣ 'ਚ ਕੋਈ ਸੰਕੋਚ ਨਹੀਂ ਕਰਾਂਗੇ, ਇੱਥੇ ਸਾਨੂੰ ਬਹੁਤ ਘੱਟ ਜਿਹੜੇ ਮਤਲਬ ਨੌਜਵਾਨ ਨੇ ਨਾ, ਜਿਹੜੇ ਪੂਰੇ ਬਾਣੇ 'ਚ ਔਰ ਪੂਰੀ ਸਰਦਾਰੀ ਲਹਿਰ 'ਚ, ਇਸ ਗੁਰੂ ਘਰ ਵੱਲੋਂ ਇੱਕ ਸਾਨੂੰ ਪਹਿਲੀ ਵਾਰ ਸੁਨੇਹਾ ਤੁਹਾਡੇ ਤੱਕ ਇਹ ਵੀ ਪਹੁੰਚਾਉਂਦੇ ਆ ਵੀ ਬਹੁਤ ਵੱਡੀ ਪੱਧਰ 'ਤੇ ਜਿਹੜੇ ਨੌਜਵਾਨ ਨੇ ਸਿੱਖੀ ਨਾਲ ਪ੍ਰਫੁੱਲਤ ਨੇ, ਕਿਉਂਕਿ ਇਹ ਦਹਿੜੂ ਪਿੰਡ ਆ ਜਿਹੜਾ ਖੰਨੇ ਦੇ ਨੇੜੇ ਔਰ ਬੀਜੇ ਦੇ ਵਿੱਚ ਪੈਂਦਾ। ਤੁਸੀਂ ਜੁੜੇ ਦੀ ਟੀ ਆਰ ਸੀ ਘੁਡਾਣੀ, ਲੋਕ ਪੱਖੀ ਮੀਡੀਆ ਪੰਜਾਬ ਨਾਲ, ਮੈਂ ਤੁਹਾਡਾ ਜਗਤਾਰ ਘੁਡਾਣੀ। ਅੱਜ ਇੱਥੇ ਹੀ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।